Sartar news channel देखने वाले सभी दर्शकों का स्वागत है। बठिंडा पुलिस ने दो सौ पाँच ग्राम हेरोइन के साथ दो व्यक्तियों को गिरफ्तार किया। श्री दीपक पारेख I P S S S Bathinda, Shri Narendra Singh P P S S P के दिशा निर्देशों के अनुसार नशे और बुरी आदतों के खिलाफ अभियान के तहत थाना सिटी बठिंडा में सीआईए स्टाफ वन के नेतृत्व में पुलिस पार्टी ने दो आरोपियों को दो सौ पाँच ग्राम हेरोइन के साथ गिरफ्तार कर मामला दर्ज किया है। रामपुरा बठिंडा श्री नरेंद्र सिंह पीपीएस एसपी थाना सिटी बठिंडा ने एक प्रेस नोट जारी कर बताया कि सीआईए स्टाफ वन बठिंडा की पुलिस पार्टी को उस समय सफलता मिली जब पुलिस पार्टी थाना सिटी रामपुरा की चेकिंग के सिलसिले में बरनाला रोड रामपुरा की ओर जा रही थी, तभी दो व्यक्तियों की तलाशी ली गई। बठिंडा के बरनाला रोड इलाके में शक के आधार पर छापेमारी की गई और उनके पास से कुल दो सौ पाँच ग्राम हेरोइन बरामद हुई, जिनकी पहचान राहुल पुत्र दविंदर सिंह निवासी रामपुरा जिला बठिंडा, मनवीर सिंह पुत्र सिकंदर सिंह निवासी के रूप में हुई। रामपुरा जिला बठिंडा का जन्म हुआ। उक्त मामले में दोनों आरोपियों को गिरफ्तार कर माननीय न्यायालय में पेश कर पुलिस हिरासत में लिया जाएगा, जिससे और भी कई अहम खुलासे होने की संभावना है। गिरफ्तार आरोपी राहुल पुत्र दविंदर सिंह निवासी रामपुरा जिला बठिंडा, मनवीर सिंह पुत्र सिकंदर सिंह निवासी रामपुरा जिला बठिंडा। वसूली दो सौ पाँच ग्राम हेरोइन, मोटरसाइकिल। पहले के मामले राहुल पुत्र दविंदर सिंह निवासी रामपुरा, रामपुरा जिला बठिंडा। मुकदमा नंबर एक सौ सत्रह दिनांक बाईस अप्रैल दो हज़ार तेईस, मुकदमा नंबर इक्कीस बी बट्टे इकसठ बट्टे पिचासी एन डी पी एस एक्ट थाना एस टी एफ उन्यासी मोहाली। मुकदमा संख्या बाईस दिनांक बारह मार्च दो हज़ार चौबीस, संख्या इक्कीस ए बट्टे इकसठ बट्टे पिचासी एन डी पी एस एक्ट थाना सिटी रामपुरा।
ਹਾਂਜੀ ਸਰ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੀ ਬਠਿੰਡਾ ਪੁਲਿਸ ਦੀ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਜਿਹੜੀ ਹੈਗੀ ਹੈ, ਉਸ ਸੰਬੰਧ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਸਾਡੇ ਵੱਲੋਂ ਕੈਸ ਆਪਰੇਸ਼ਨ ਚਲਾਏ ਜਾ ਰਹੇ ਨੇ। ਜਿਹੜੇ ਡਰੱਗਸ ਨਾਲ ਸੰਬੰਧਿਤ ਏਰੀਆ ਨੇ, ਉਹਨਾਂ ਦੀ ਸਰਚ ਕੀਤੀ ਜਾ ਰਹੀ ਹੈ ਤੇ ਸਪੈਸ਼ਲ ਨਾਕਾਬੰਦੀ ਵੀ ਜਿਹੜੀ ਹੈਗੀ ਹੈ, ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਏਰੀਆ ਦੇ ਵਿੱਚ ਕਰਵਾਈ ਜਾ ਰਹੀ ਹੈ। ਸੋ ਇਸੇ ਲੜੀ ਤਹਿਤ ਸੀਆਈਏ ਸਟਾਫ ਵਨ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਅ, ਦੋ ਦੋਸ਼ੀ ਰਾਹੁਲ ਤੇ ਮਨਵੀਰ, ਜੋ ਕਿ ਰਾਮਪੁਰਾ ਦੇ ਰਹਿਣ ਵਾਲੇ ਆ, ਉਹਨਾਂ ਨੂੰ ਸੀਆਈਏ ਸਟਾਫ ਵਨ ਦੀ ਟੀਮ ਨੇ ਸਿਟੀ ਰਾਮਪੁਰੇ ਦੇ ਏਰੀਆ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਜਿਹੜੀ ਹੈਗੀ ਹੈ, ਇਹਨਾਂ ਦੀ ਰਿਕਵਰੀ ਹੋਈ ਹੈ। ਨਾਲ ਜਿਹੜਾ ਹੈਗਾ, ਇਹਨਾਂ ਨੇ ਜਿਹੜਾ ਮੋਟਰਸਾਈਕਲ ਸੀਗਾ, ਉਹਨੂੰ ਵੀ ਪੁਲਿਸ ਨੇ ਕਬਜ਼ਾ ਪੁਲਿਸ ਵਿੱਚ ਲਿਆ ਹੈ। ਸੋ ਫਰਦਰ ਜਿਹੜੀ ਹੈਗੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈਰੋਇਨ ਸੀਗੀ, ਕਿੱਥੋਂ ਲੈ ਕੇ ਆਏ ਸੀਗੇ, ਕਿਹਨਾਂ ਨੂੰ ਸਪਲਾਈ ਕਰਨੀ ਸੀਗੀ। ਸੋ ਉਹਦੇ ਬਾਰੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੇ ਨਾਲ ਹੀ ਜਿਹੜਾ ਰਾਹੁਲ ਹੈਗਾ, ਇਸ ਦੇ ਉੱਪਰ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਇੱਕ ਮੁਕੱਦਮਾ ਐਸਟੀਐਫ ਮੋਹਾਲੀ ਦੇ ਵਿੱਚ ਦਰਜ ਰਜਿਸਟਰ ਹੋਇਆ, ਦੂਸਰਾ ਮੁਕੱਦਮਾ ਸਿਟੀ ਰਾਮਪੁਰ ਦੇ ਵਿੱਚ ਦਰਜ ਰਜਿਸਟਰ ਹੋਇਆ ਸੀਗਾ। ਸੋ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ, ਪਹਿਲਾਂ ਵੀ ਨਸ਼ੇ ਦੀ ਇਸ ਸਮਗਲਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਕੱਲ ਸੀਆਈਏ ਸਟਾਫ ਦੀ ਟੀਮ ਨੇ ਇਹਨਾਂ ਕੋਲੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤੀ ਹੈ। ਸੋ ਫਰਦਰ ਜਿਹੜੀ ਹੈਗੀ ਹੈ, ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਬਠਿੰਡਾ ਪੁਲਿਸ ਵੱਲੋਂ ਜਿਹੜੀ ਨਸ਼ਿਆਂ ਦੀ ਵੱਡੀ ਮੁਹਿੰਮ ਹੈ, ਉਹ ਇਦਾਂ ਹੀ ਅਸੀਂ ਇਸ ਨੂੰ ਕੰਟੀਨਿਊ ਰੱਖਾਂਗੇ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਬਿਲਕੁਲ ਸਖਤ ਜਿਹੜਾ ਹੈਗਾ ਅ, ਹਦਾਇਤ ਕੀਤੀ ਗਈ ਹੈ ਕਿ ਜਿਹੜੇ ਵੀ ਬੰਦੇ ਨਸ਼ਾ ਸਮਗਲਿੰਗ ਦੇ ਨਾਲ ਇਨਵੋਲਵ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਜਿਹੜੇ ਵੀ ਸਮਗਲਰਸ ਨੇ ਇਸ ਗੰਦੇ ਧੰਦੇ ਦੇ ਵਿੱਚੋਂ ਪ੍ਰਾਪਰਟੀ ਕੋਈ ਬਣਾਈ ਹੈ, ਉਸ ਤੇ ਵੀ ਐਕਸ਼ਨ ਲਿੱਤਾ ਜਾਊਗਾ ਤੇ ਉਸ ਪ੍ਰਾਪਰਟੀ ਨੂੰ ਫਰੀਜ਼ ਤੇ ਸੀਜ਼ ਵੀ ਕੀਤਾ ਜਾਊਗਾ। ਬਿਲਕੁਲ, ਇਹਨਾਂ ਦਾ ਰਿਮਾਂਡ ਲਿਆ ਗਿਆ। ਇਹਨਾਂ ਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਹੈਰੋਇਨ ਜਿਹੜੀ ਸੀਗੀ ਲੈ ਕੇ ਕਿੱਥੋਂ ਆਏ ਨੇ, ਕਿੱਥੇ ਲੈ ਕੇ ਜਾ ਰਹੇ ਨੇ। ਉਹ ਹੁਣ ਇਸ ਟਾਈਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹਾਂਗੇ, but with the passage of time ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਮੁਕੱਦਮੇ ਦੇ ਵਿੱਚ ਅੱਗੇ ਵੀ ਸਾਡੇ ਕੋਲ ਅਹ, ਜਿਹੜੀ ਹੈਗੀ ਕੁਝ ਲੀਡਸ ਮਿਲੀਆਂ ਨੇ ਸਾਨੂੰ।